ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜਿਸ ਉਪਾਅ ਨੂੰ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਨਾ ਹੋਵੇਗਾ। ਸੰਗਤ ਜੀ, ਤੁਸੀਂ ਚੌਦਾਂ ਚੀਜ਼ਾਂ ਦੇ ਨਾਲ ਕਰਨਾ ਹੋਵੇਗਾ ਤੇ ਚੌਦਾਂ ਚੀਜ਼ਾਂ ਬਹੁਤ ਹੀ ਆਸਾਨ ਨੇ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਘਰ ਦੇ ਵਿੱਚ ਬੈਠ ਕੇ, ਚਾਹੇ ਤਾਂ ਮਾਂ ਕਰੇ, ਭੈਣ ਕਰੇ, ਇਸ ਉਪਾਅ ਨੂੰ ਉਹਨਾਂ ਦੇ ਬੱਚੇ ਦੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ। ਜਿਵੇਂ ਦਾ ਉਹ ਰਿਸ਼ਤਾ ਚਾਹੁੰਦੇ ਹਨ ਉਵੇਂ ਦਾ ਉਹਨਾਂ ਨੂੰ ਰਿਸ਼ਤਾ ਮਿਲੇਗਾ। ਜਿਹੜੀਆਂ ਵੀ ਇਸ ਉਪਾਅ ਦੇ ਲਈ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਚੀਜ਼ਾਂ ਦੱਸਣ ਜਾ ਰਹੇ ਹਾਂ, ਇਹ ਚੀਜ਼ਾਂ ਨੇ ਜੋ ਇਹ ਵਿਸ਼ੇਸ਼ ਕਰਕੇ ਤੁਹਾਨੂੰ ਆਪਣੇ ਘਰ ਵਿੱਚ ਹੀ ਮਿਲ ਜਾਣਗੀਆਂ। ਸੰਗਤ ਜੀ, ਖਾਸ ਕਰਕੇ ਬੱਚਿਆਂ ਦੇ ਵਿਆਹ ਦੇ ਉਪਾਅ ਦੇ ਲਈ, ਜਿਹੜੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਫਿਰ ਵਿਆਹ ਦੇ ਵਿੱਚ ਦੇਰੀ ਆਉਂਦੀ ਹੈ ਜਾਂ ਫਿਰ ਜਿਸ ਤਰ੍ਹਾਂ ਦਾ ਰਿਸ਼ਤਾ ਚਾਹੁੰਦੇ ਹਾਂ ਉਸ ਤਰ੍ਹਾਂ ਦਾ ਰਿਸ਼ਤਾ ਨਹੀਂ ਮਿਲ ਰਿਹਾ, ਤਾਂ ਮਾਤਾ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਇਸ ਉਪਾਅ ਨੂੰ ਜ਼ਰੂਰ ਕਰਨ। ਇਸ ਤੋਂ ਇਲਾਵਾ ਸੰਗਤ ਜੀ, ਜੇਕਰ ਤੁਹਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਗੁਰੂ ਦੋਸ਼ ਹੈ, ਉਹ ਸਮਾਪਤ ਹੋ ਜਾਵੇਗਾ ਤੇ ਗੁਰੂ ਗ੍ਰਹਿ ਜਿਹੜਾ ਉਹ ਸਟਰੋਂਗ ਹੋ ਜਾਵੇਗਾ, ਜਿਸ ਕਰਕੇ ਸਾਰੀਆਂ ਹੀ ਪ੍ਰੋਬਲਮ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਕਈ ਵਾਰ ਕੀ ਹੁੰਦਾ ਹੈ ਕਿ ਸਾਨੂੰ ਲੱਗਦਾ ਹੈ ਕਿ ਬਿਨਾਂ ਕਿਸੇ ਵਜ੍ਹਾ ਤੇ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕੋਈ ਨਾ ਕੋਈ ਅੜਚਣ ਆਉਂਦੀ ਹੈ, ਤਾਂ ਅੱਜ ਦਾ ਜਿਹੜਾ ਉਪਾਅ ਹੈ ਇਸ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ। ਇਸ ਉਪਾਅ ਨੂੰ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਜ਼ਰੂਰ ਕਰਕੇ ਦੇਖਿਓ। ਇਸ ਤਰੀਕੇ ਨਾਲ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਇਸ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਸੰਜੋਗ ਵੀ ਬਣ ਰਿਹਾ ਹੈ ਤੇ ਇਹ ਉਪਾਅ ਤੁਹਾਡੇ ਘਰ ਦੇ ਵਿੱਚ ਜਿਹੜੀਆਂ ਪ੍ਰੋਬਲਮ ਨੇ ਉਹ ਦੂਰ ਕਰੇਗਾ ਤੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀਆਂ ਹਨ ਉਹ ਤੁਰੰਤ ਹੀ ਦੂਰ ਹੋ ਜਾਣਗੀਆਂ। ਹੁਣ ਆਪਾਂ ਸੰਗਤ ਜੀ ਗੱਲ ਕਰਦੇ ਹਾਂ ਕਿ ਜਿਹੜਾ ਉਪਾਅ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਅਸੀਂ ਕਿਵੇਂ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕੌਣ-ਕੌਣ ਕਰ ਸਕਦਾ ਹੈ। ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਭੈਣ, ਭਰਾ, ਮਾਤਾ, ਪਿਤਾ ਆਪਣੇ ਬੱਚਿਆਂ ਦੇ ਲਈ ਇਸ ਉਪਾਅ ਨੂੰ ਕਰ ਸਕਦੇ ਹਨ।
ਜੇਕਰ ਮਾਤਾ ਇਸ ਉਪਾਅ ਨੂੰ ਕਿਸੇ ਵਜ੍ਹਾ ਪ੍ਰੋਬਲਮ ਦੇ ਕਰਕੇ ਨਹੀਂ ਕਰ ਸਕਦੀ, ਤਾਂ ਬੱਚੇ ਖੁਦ ਵੀ ਆਪਣੇ ਵਿਆਹ ਲਈ ਜਾਂ ਜੋ ਵੀ ਆ ਰਹੀ ਪ੍ਰੋਬਲਮ ਉਹਨਾਂ ਨੂੰ ਦੂਰ ਕਰਨ ਦੇ ਲਈ ਖੁਦ ਵੀ ਇਹ ਉਪਾਅ ਕਰ ਸਕਦੇ ਹੈ। ਇਹ ਬਹੁਤ ਹੀ ਆਸਾਨ ਜਿਹਾ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਦੀਵਾ ਤਿਆਰ ਕਰਨਾ ਹੈ। ਮਿੱਟੀ ਦਾ ਦੀਵਾ ਤੁਸੀਂ ਲੈ ਸਕਦੇ ਹੋ ਤੇ ਉਹ ਦੀਵੇ ਨੂੰ ਤਿਆਰ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜੋ ਮੰਦਿਰ ਬਣਿਆ ਹੈ, ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਜਾਂ ਕੋਈ ਵੀ ਮੂਰਤੀ ਹੋਵੇਗੀ, ਉਸ ਦੇ ਸਾਹਮਣੇ ਤੁਸੀਂ ਇਸ ਦੀਵੇ ਨੂੰ ਪ੍ਰਚਲਿਤ ਕਰਨਾ ਹੈ। ਜਿਹੜਾ ਤੁਸੀਂ ਇਹ ਦੀਵਾ ਤਿਆਰ ਕਰਨਾ ਹੈ, ਇਹ ਤੁਸੀਂ ਸਿੰਪਲ ਸਧਾਰਨ ਦੀਵਾ ਤਿਆਰ ਕਰਨਾ ਹੈ। ਜਿਵੇਂ ਕਿ ਸੰਗਤ ਜੀ, ਆਪਾਂ ਇੱਕ ਰੂੰ ਦੀ ਬੱਤੀ ਵੱਟਦੇ ਹਾਂ ਤੇ ਉਸ ਦੇ ਵਿੱਚ ਇੱਕ ਜਿਹੜਾ ਮੌਲੀ ਦਾ ਧਾਗਾ ਹੁੰਦਾ ਹੈ, ਉਸ ਬੱਤੀ ਦੇ ਵਿੱਚ ਮੌਲੀ ਦਾ ਧਾਗਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬੱਤੀ ਬਣਾਉਂਦੇ ਸਮੇਂ ਥੋੜ੍ਹੀ ਜਿਹੀ ਰੂੰ ਲੈ ਕੇ ਉਸ ਦੇ ਵਿੱਚ ਤੁਸੀਂ ਮੌਲੀ ਵਾਲਾ ਧਾਗਾ ਰੱਖ ਕੇ ਫਿਰ ਉਸ ਦੀ ਤੁਸੀਂ ਬੱਤੀ ਬਣਾ ਸਕਦੇ ਹੋ। ਉਹ ਬੱਤੀ ਤਿਆਰ ਕਰਕੇ ਫਿਰ ਤੁਸੀਂ ਦੀਵਾ ਤਿਆਰ ਕਰਨਾ ਤੇ ਭਗਵਾਨ ਵਿਸ਼ਨੂੰ ਜੀ ਦੇ ਸਾਹਮਣੇ ਉਸ ਦੀਵੇ ਨੂੰ ਤੁਸੀਂ ਜਗਾ ਦੇਣਾ ਹੈ, ਜਾਂ ਕਿਸੇ ਵੀ ਭਗਵਾਨ ਦੀ ਤਸਵੀਰ ਹੈ ਤਾਂ ਉਹਨਾਂ ਦੇ ਸਾਹਮਣੇ ਜਗਾ ਦੇਣਾ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਤਿੰਨ ਤਰੀਕੇ ਦੱਸਾਂਗੇ ਸੰਗਤ ਜੀ। ਜਾਂ ਤਾਂ ਤੁਸੀਂ ਚੌਦਾਂ ਚੀਜ਼ਾਂ ਲੈਣੀਆਂ ਹਨ, ਜਾਂ ਤੁਸੀਂ ਚੌਦਾਂ ਚੀਜ਼ਾਂ ਵਾਲੀ ਕੋਈ ਵੀ ਚੀਜ਼ ਜਾਂ ਫਿਰ ਇੱਕ ਚੀਜ਼ ਨੂੰ ਚੌਦਾਂ ਤੁਸੀਂ ਗਿਣਤੀ ਲੈ ਸਕਦੇ ਹੋ। ਇਹਨਾਂ ਤਿੰਨਾਂ ਦੇ ਵਿੱਚੋਂ ਤੁਹਾਨੂੰ ਜੋ ਵੀ ਸਹੀ ਲੱਗਦਾ, ਤੁਸੀਂ ਉਸੇ ਮੁਤਾਬਕ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਇੱਕ ਪੀਲਾ ਧਾਗਾ ਲੈਣਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਪੀਲਾ ਧਾਗਾ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਰੰਗ ਦਾ ਧਾਗਾ ਲੈ ਸਕਦੇ ਹੋ। ਇੱਕ ਬਲੂ, ਨੀਲਾ ਤੇ ਕਾਲੇ ਰੰਗ ਨੂੰ ਛੱਡ ਕੇ ਉਹ ਧਾਗਾ ਲੈ ਕੇ ਤੁਸੀਂ, ਜੇਕਰ ਤਾਂ ਪੀਲਾ ਧਾਗਾ ਹੈ ਤਾਂ ਉਸ ਦੀਆਂ ਤੁਸੀਂ ਚੌਦਾਂ ਗੰਢਾਂ ਲਗਾ ਲੈਣੀਆਂ ਹਨ। ਜੇਕਰ ਪੀਲਾ ਧਾਗਾ ਨਹੀਂ ਹੈ ਤਾਂ ਹੋਰ ਕਿਸੇ ਕਲਰ ਦਾ ਧਾਗਾ ਲੈ ਕੇ ਹਲਦੀ ਦਾ ਇੱਕ ਗਾੜ੍ਹਾ ਜਿਹਾ ਪੇਸਟ ਤਿਆਰ ਕਰਕੇ ਉਸ ਦੇ ਵਿੱਚ ਤੁਸੀਂ ਡਿਪ ਕਰਕੇ ਉਸ ਨੂੰ ਤੁਸੀਂ ਪੀਲਾ ਕਲਰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਉਸ ਧਾਗੇ ਨੂੰ ਤੁਸੀਂ ਹੱਥ ਦੇ ਵਿੱਚ ਲੈ ਕੇ ਮਾਤਾ ਲਕਸ਼ਮੀ ਜੀ ਦੇ ਸਾਹਮਣੇ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਪ੍ਰਾਰਥਨਾ ਕਰਨੀ ਹੈ। ਜੋ ਵੀ ਪ੍ਰੋਬਲਮ ਆ ਰਹੀ ਹੈ, ਤੁਸੀਂ ਆਪਣੇ ਮਨ ਵਿੱਚ ਬੋਲਦੇ ਹੋਏ ਪ੍ਰਾਰਥਨਾ ਕਰਨੀ ਹੈ। ਜੇਕਰ ਬੱਚੇ ਕਰ ਰਹੇ ਹਨ ਤਾਂ ਬੱਚੇ ਆਪਣੇ ਵਿਆਹ ਸ਼ਾਦੀ ਦੀ ਜੋ ਵੀ ਮਨ ਦੇ ਵਿੱਚ ਉਹਨਾਂ ਦੇ ਪ੍ਰੋਬਲਮ ਚੱਲ ਰਹੀ ਹੈ, ਜੋ ਵੀ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਬੋਲਦੇ ਹੋਏ ਆਪਣੀ ਪ੍ਰਾਰਥਨਾ ਕਰ ਸਕਦੇ ਹਨ। ਨਾਲ ਇਹ ਸਭ ਜੋ ਪ੍ਰੋਬਲਮ ਨੇ ਸਾਡੇ ਜੀਵਨ ਦੇ ਵਿੱਚ ਆ ਰਹੀਆਂ ਨੇ, ਉਹ ਦੂਰ ਹੋ ਜਾਣਗੀਆਂ। ਇਸ ਤਰ੍ਹਾਂ ਬੋਲਦੇ ਹੋਏ ਮਾਤਾ ਲਕਸ਼ਮੀ ਨੂੰ ਇਹ ਧਾਗਾ ਤੁਸੀਂ ਅਰਪਿਤ ਕਰ ਦੇਣਾ ਹੈ। ਥੋੜ੍ਹੇ ਸਮੇਂ ਦੇ ਲਈ ਉਸ ਧਾਗੇ ਨੂੰ ਉੱਥੇ ਪਿਆ ਰਹਿਣ ਦੇਣਾ ਹੈ ਤੇ ਕੁਝ ਸਮੇਂ ਦੇ ਬਾਅਦ ਵਿੱਚ ਤੁਸੀਂ ਲੈਣੀ ਇੱਕ ਹਲਦੀ ਦੀ ਗੰਢ ਤੇ ਇੱਕ ਹਲਦੀ ਦੀ ਗੰਢ ਦੇ ਉੱਪਰ ਇਸ ਧਾਗੇ ਨੂੰ ਬੰਨ੍ਹ ਕੇ ਤੇ ਉਹ ਧਾਗਾ ਜਿਹੜਾ ਹੈ ਤੁਸੀਂ ਆਪਣੇ ਬੱਚਿਆਂ ਦੇ ਹੱਥ ਬਾਂਹ ਦੇ ਉੱਪਰ ਤੁਸੀਂ ਬੰਨ੍ਹ ਦੇਣਾ ਹੈ।
ਤੇ ਜੇਕਰ ਤੁਹਾਡਾ ਬੱਚਾ ਹਲਦੀ ਦੀ ਗੰਢ ਜਿਹੜੀ ਤੁਸੀਂ ਧਾਗੇ ਦੇ ਨਾਲ ਬੰਨੀ ਉਹ ਨਹੀਂ ਬਣਵਾਉਣਾ ਚਾਹੁੰਦਾ ਤੇ ਆਪਣੇ ਹੱਥ ਤੇ ਕਿਸੇ ਪ੍ਰੋਬਲਮ ਦੇ ਕਰਕੇ, ਤਾਂ ਤੁਸੀਂ ਸਿੰਪਲ ਚੌਦਾਂ ਗੰਢਾਂ ਵਾਲਾ ਉਹ ਪੀਲਾ ਧਾਗਾ ਹੀ ਆਪਣੇ ਬੱਚੇ ਦੀ ਬਾਂਹ 'ਤੇ ਤੁਸੀਂ ਬੰਨ੍ਹ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡਾ ਬੱਚਾ ਇਹ ਧਾਗਾ ਬਣਵਾ ਰਿਹਾ ਹੈ ਤਾਂ ਇਹ ਉਪਾਅ ਤੁਸੀਂ ਇਸ ਤਰੀਕੇ ਦੇ ਨਾਲ ਕਰਨਾ। ਤੇ ਜੇਕਰ ਤੁਹਾਡਾ ਬੱਚਾ ਇਸ ਧਾਗੇ ਨੂੰ ਨਹੀਂ ਬਣਵਾਉਣਾ ਚਾਹੁੰਦਾ ਤਾਂ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਲੈਣਾ ਹੈ ਇੱਕ ਪੀਲੇ ਰੰਗ ਦਾ ਲੱਡੂ ਤੇ ਤੁਸੀਂ ਲੈਣੇ ਹਨ ਚੌਦਾਂ ਲੌਂਗ, ਜਿਹੜੇ ਬਿਲਕੁਲ ਸਾਫ਼ ਸੁਥਰੇ ਤੇ ਫੁੱਲ ਵਾਲੇ ਹੋਣੇ ਚਾਹੀਦੇ ਹਨ। ਤੇ ਉਸ ਲੱਡੂ ਦੇ ਉੱਪਰ ਤੁਸੀਂ ਚੌਦਾਂ ਲੌਂਗ ਜਿਹੜੇ ਹਨ ਉਹ ਲਗਾ ਦੇਣੇ ਹਨ। ਤੇ ਉਹ ਲੌਂਗ ਲਗਾਉਣ ਤੋਂ ਬਾਅਦ ਉਸ ਲੱਡੂ ਨੂੰ ਆਪਣੇ ਹੱਥ ਵਿੱਚ ਲੈ ਕੇ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਤੁਸੀਂ ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਇਸ ਤਰੀਕੇ ਨਾਲ ਕਰਨੀ ਹੈ ਕਿ ਚੌਦਾਂ ਲੌਂਗਾਂ ਦੇ ਮਾਲਿਕ ਭਗਵਾਨ ਵਿਸ਼ਨੂੰ, ਜਿਨ੍ਹਾਂ ਦੇ ਅੱਗੇ ਇਸ ਲੱਡੂ ਨੂੰ ਕਿਸੇ ਬਰਤਨ ਦੇ ਵਿੱਚ ਤੁਸੀਂ ਪਾ ਕੇ ਰੱਖ ਦੇਣਾ ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਬੋਲਣਾ ਇੱਕ ਮੰਤਰ। ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲਓ, ਕਾਪੀ ਤੇ ਵੀ ਨੋਟ ਕਰ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਸੁਣ ਕੇ ਇਸ ਨੂੰ ਧਿਆਨ ਦੇ ਨਾਲ ਬੋਲਣਾ। ਮੰਤਰ ਹੈ ਜੀ ਓਮ ਨਮੋ ਭਗਵਤੇ ਵਾਸੁਦੇਵੇ ਨਮः। ਤੇ ਇਹ ਬੋਲਣ ਤੋਂ ਬਾਅਦ ਦੇ ਵਿੱਚ ਅਗਰ ਤੁਹਾਡੇ ਬੱਚੇ ਘਰ ਦੇ ਵਿੱਚ ਨੇ ਤਾਂ ਇਸ ਲੱਡੂ ਨੂੰ ਤੁਸੀਂ ਚੁੱਕਣਾ ਤੇ ਆਪਣੇ ਬੱਚਿਆਂ ਦੇ ਸਿਰ ਤੋਂ ਸਿੱਧਾ ਸੱਤ ਵਾਰ ਤੁਸੀਂ ਵਾਰ ਦੇਣਾ। ਤੇ ਸਿਰ ਤੋਂ ਵਾਰਨ ਤੋਂ ਬਾਅਦ ਦੇ ਵਿੱਚ ਤੁਸੀਂ ਵਾਰਨ ਤੋਂ ਬਾਅਦ ਦੇ ਵਿੱਚ ਆਪਣੇ ਘਰ ਤੋਂ ਬਾਹਰ ਜੇਕਰ ਤੁਹਾਨੂੰ ਕਿਤੇ ਵੀ ਪਿੱਪਲ ਦਾ ਦਰਖਤ ਦਿਖਾਈ ਦਿੰਦਾ ਹੈ ਤਾਂ ਉੱਥੇ ਤੁਸੀਂ ਇਸ ਲੱਡੂ ਨੂੰ ਰੱਖ ਕੇ ਆ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਸਾਫ਼ ਪਾਣੀ ਵਾਲੀ ਨਦੀ, ਨਹਿਰ ਹੈ ਤਾਂ ਉਸ ਪਾਣੀ ਦੇ ਵਿੱਚ ਵੀ ਤੁਸੀਂ ਇਸ ਨੂੰ ਜਲ ਪ੍ਰਵਾਹ ਕਰ ਸਕਦੇ ਹੋ। ਤੇ ਜੇਕਰ ਇਹ ਦੋਨੋਂ ਚੀਜ਼ਾਂ ਹੀ ਤੁਹਾਡੇ ਘਰ ਦੇ ਆਸ-ਪਾਸ ਨਹੀਂ ਤਾਂ ਕੋਈ ਸੁਨਸਾਨ ਜਗ੍ਹਾ ਤੇ ਤੁਸੀਂ ਇਸ ਲੱਡੂ ਨੂੰ ਰੱਖ ਦੇਣਾ। ਬਹੁਤ ਹੀ ਚਮਤਕਾਰੀ ਉਪਾਅ, ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤੁਰੰਤ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣੇਗਾ। ਇਹ ਉਪਾਅ ਉਹਨਾਂ ਵਿਆਹ ਦੇ ਵਿੱਚ ਆ ਰਹੇ ਜੋ ਵੀ ਦੋਸ਼ ਨੇ ਉਹ ਦੂਰ ਹੋ ਜਾਣਗੇ। ਤੇ ਜੇਕਰ ਇਹ ਦੂਸਰਾ ਉਪਾਅ ਇਹ ਵੀ ਤੁਸੀਂ ਨਹੀਂ ਕਰ ਸਕਦੇ ਤਾਂ ਤੁਸੀਂ ਕੀ ਕਰਨਾ ਹੈ ਕਿ ਉਪਾਅ ਖਾਸ ਕਰਕੇ ਹਰ ਇੱਕ ਮਾਤਾ ਨੂੰ ਕਰਨਾ ਚਾਹੀਦਾ ਹੈ ਜਿਨ੍ਹਾਂ ਦੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ। ਤਾਂ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਲੈਣੇ ਹਨ ਚੌਦਾਂ ਲੌਂਗ ਤੇ ਇੱਕ ਲੈਣੀ ਹੈ ਤੁਸੀਂ ਕਪੂਰ ਦੀ ਟਿੱਕੀ। ਤੇ ਭਗਵਾਨ ਵਿਸ਼ਨੂੰ ਜੀ ਦੇ ਸਾਹਮਣੇ ਆਪਣੇ ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਨੂੰ ਬੋਲਦੇ ਹੋਏ ਸਾਰੀਆਂ ਪ੍ਰੋਬਲਮ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਪ੍ਰਾਰਥਨਾ ਕਰਦੇ ਹੋਏ ਕਹਿਣ ਤੋਂ ਭਾਵ ਕਿ ਵਿਆਹ ਦੇ ਵਿੱਚ ਜੋ ਵੀ ਸਮੱਸਿਆ ਆ ਰਹੀ ਹੈ ਉਹ ਦੂਰ ਹੋ ਜਾਵੇ। ਇਸ ਤਰ੍ਹਾਂ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਚੌਦਾਂ ਲੌਂਗ ਨੇ ਉਹ ਤੁਸੀਂ ਕਿਸੇ ਵੀ ਮਿੱਟੀ ਦੇ ਬਰਤਨ ਜਾਂ ਫਿਰ ਕਿਸੇ ਧਾਤੂ ਦਾ ਬਰਤਨ ਲੈ ਕੇ ਇੱਕ ਕਪੂਰ ਦੀ ਟਿੱਕੀ ਜਿਹੜੀ ਤੁਸੀਂ ਉਸ ਦੇ ਸਹਾਰੇ ਇਸ ਚੌਦਾਂ ਲੌਂਗ ਨੂੰ ਤੁਸੀਂ ਜਲਾ ਦੇਣਾ ਹੈ। ਸੋ ਇਸ ਤਰੀਕੇ ਨਾਲ ਜਲਾਉਣ ਤੋਂ ਬਾਅਦ ਜਿਹੜੇ ਵੀ ਬਰਤਨ ਦੇ ਵਿੱਚ ਤੁਸੀਂ ਇਸ ਨੂੰ ਜਲਾ ਰਹੇ ਹੋ, ਜਲਾਉਣ ਤੋਂ ਬਾਅਦ ਜਿਹੜਾ ਧੂੰਆਂ ਹੋਵੇਗਾ ਉਸ ਨੂੰ ਤੁਸੀਂ ਘਰ ਦੇ ਵਿੱਚ ਪੂਰੀ ਜਗ੍ਹਾ ਤੇ ਤੁਸੀਂ ਇੱਕ ਚੱਕਰ ਲਗਾ ਦੇਣਾ। ਪੂਰੇ ਘਰ ਦੇ ਵਿੱਚ ਇਸ ਨੂੰ ਤੁਸੀਂ ਲੈ ਕੇ ਇੱਕ ਗੇੜਾ ਲਗਾਉਣਾ, ਘੁਮਾ ਦੇਣਾ ਤੇ ਚਲਾਉਣ ਤੋਂ ਬਾਅਦ ਦੇ ਵਿੱਚ ਇਹਦੀ ਜਿਹੜੀ ਰਾਖ ਬਣ ਜਾਵੇਗੀ, ਇਸ ਰਾਖ ਨੂੰ ਤੁਸੀਂ ਲੈ ਕੇ ਆਪਣੇ ਬੱਚਿਆਂ ਦੇ ਸਿਰ ਦੇ ਉੱਪਰ ਦੀ ਐਂਟੀ ਕਲੋਕਵਾਈਜ਼ ਸੱਤ ਵਾਰ ਤੁਸੀਂ ਇਸ ਰਾਖ ਨੂੰ ਵਾਰ ਲੈਣਾ ਹੈ। ਸੱਤ ਵਾਰ ਵਾਰਨ ਤੋਂ ਬਾਅਦ, ਘੁਮਾਉਣ ਤੋਂ ਬਾਅਦ ਵਿੱਚ ਇਸ ਰਾਖ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਕਿਤੇ ਵੀ ਜਿੱਥੇ ਵੀ ਤੁਹਾਨੂੰ ਠੀਕ ਲੱਗੇ ਉੱਥੇ ਤੁਸੀਂ ਸੁੱਟ ਦੇਣਾ ਹੈ। ਜਿਹੜੇ ਵੀ ਤੁਸੀਂ ਬਰਤਨ ਜਾਂ ਦੀਵੇ ਦੇ ਵਿੱਚ ਇਹਨਾਂ ਨੂੰ ਜਲਾਇਆ ਹੋਵੇਗਾ, ਉਸ ਨੂੰ ਤੁਸੀਂ ਘਰ ਦੇ ਵਿੱਚ ਬਿਲਕੁਲ ਵੀ ਨਹੀਂ ਰੱਖਣਾ। ਇਸ ਰਾਖ ਦੇ ਨਾਲ ਤੁਸੀਂ ਉਸ ਨੂੰ ਬਾਹਰ ਛੱਡ ਕੇ ਆਉਣਾ ਹੈ ਤੇ ਆਪਣੇ ਘਰ ਦੇ ਵਿੱਚ ਨਹੀਂ ਰੱਖਣਾ। ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਓ ਕਿ ਇਸ ਨੂੰ ਦੀਵੇ ਦੇ ਵਿੱਚ ਹੀ ਜਲਾ ਦਿਓ। ਤੇ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਰਹਿ ਰਹੇ ਤਾਂ ਬੱਚਿਆਂ ਦੇ ਸਿਰ ਤੋਂ ਵਾਰਨ ਵਾਲਾ ਜਿਹੜਾ ਕੰਮ ਹੈ ਉਹ ਤੁਸੀਂ ਉਹ ਤੁਸੀਂ ਆਪਣੇ ਬੱਚਿਆਂ ਦੇ ਜਿਹੜੀ ਘਰ ਦੇ ਵਿੱਚ ਕੋਈ ਵੀ ਫੋਟੋ ਤਸਵੀਰ ਪਈ ਹੋਵੇਗੀ, ਤੁਸੀਂ ਉਸ ਦੇ ਉੱਪਰੋਂ ਵੀ ਵਾਰ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜਾ ਲੌਂਗ ਵਾਲਾ ਉਪਾਅ ਹੈ, ਇਹ ਬਹੁਤ ਹੀ ਜ਼ਿਆਦਾ ਕਾਰਗਰ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਜੋ ਵਿਘਨ ਬਾਧਾ ਹੋਵੇਗੀ, ਉਹ ਤੁਰੰਤ ਹੀ ਦੂਰ ਹੋਵੇਗੀ। ਇਸ ਤੋਂ ਇਲਾਵਾ ਇੱਕ ਹੋਰ ਉਪਾਅ ਤੁਸੀਂ ਕਰਨਾ ਹੈ ਕਿ ਜਿਹੜੀ ਤੁਹਾਡੇ ਘਰ ਦੇ ਵਿੱਚ ਮਾਤਾ ਹੋਏਗੀ ਬੱਚਿਆਂ ਦੀ, ਉਸਨੇ ਇੱਕ ਪੰਚਮੁਖੀ ਦੀਵਾ ਹੈ ਜਿਹੜਾ ਉਹ ਤਿਆਰ ਕਰਨਾ। ਜਿਵੇਂ ਕਿ ਇੱਕ ਮਿੱਟੀ ਦਾ ਦੀਵਾ ਲੈਣਾ, ਉਸਨੂੰ ਪੰਜ ਪੱਤੀਆਂ ਲਗਾ ਕੇ ਤੁਸੀਂ ਤਿਆਰ ਕਰ ਲੈਣਾ ਤੇ ਦੀਵੇ ਨੂੰ ਤਿਆਰ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਤਿੰਨ ਜਗ੍ਹਾ ਤੇ ਜਗਾ ਕੇ ਰੱਖ ਸਕਦੇ ਹੋ। ਸਭ ਤੋਂ ਪਹਿਲੀ ਜਗ੍ਹਾ ਜਿਹੜੀ ਉਹ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ। ਦੂਸਰੀ ਚੀਜ਼ ਹੋਵੇਗੀ, ਜੇਕਰ ਤੁਹਾਡੇ ਘਰ ਦੀ ਪੂਰਬ ਦਿਸ਼ਾ ਦੇ ਵਿੱਚ ਭਗਵਾਨ ਦਾ ਮੰਦਿਰ ਬਣਿਆ ਹੋਇਆ ਤਾਂ ਤੁਸੀਂ ਉੱਥੇ ਇਸ ਦੀਵੇ ਨੂੰ ਜਗਾ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀ ਤੀਸਰੀ ਜਗ੍ਹਾ ਹੈ ਉਹ ਰਸੋਈ ਹੈ। ਆਪਣੀ ਰਸੋਈ ਵਿੱਚ ਕਿਹੜੀ ਵੀ ਜਗ੍ਹਾ ਤੁਸੀਂ ਇਸ ਦੀਵੇ ਨੂੰ ਜਗਾ ਸਕਦੇ ਹੋ। ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਭਗਵਾਨ ਵਿਸ਼ਨੂੰ ਮਾਂ ਤੁਲਸੀ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਹਨ। ਇਸ ਦਿਨ ਤੁਸੀਂ ਇੱਕ ਦੀਵੇ ਨੂੰ ਮਾਂ ਤੁਲਸੀ ਦੇ ਪੌਦੇ ਦੇ ਗਮਲੇ ਦੇ ਕੋਲ ਰੱਖਣਾ ਕਦੇ ਵੀ ਨਾ ਭੁੱਲਣਾ। ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਸੰਗਤ ਜੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।